ਦੇ ਨੇ ਸੜਕਾਂ ਤੇ ਨਾਲੇ ਤਾਂ ਆਪ ਦੀ ਜਾਨ ਨੂੰ ਖਤਰਾ ਨਾਲੇ ਹਜ਼ਾਰਾਂ ਕੀਮਤੀ ਜਾਨਾਂ ਹੋਰ ਜਾਂਦੀਆਂ ਨੇ ਕਿਸੇ ਚ ਗੱਡੀ ਵਜੀ ਮੋਟਰਸਾਈਕਲ ਵੱਜਿਆ ਕਿ ਯਾਰ ਇਹਨਾਂ ਦਾ ਕੋਈ ਪੱਕਾ ਹੱਲ ਕਰੀਏ ਇਹਨਾਂ ਨੂੰ ਕਿਤੇ ਜਿੰਨੇ ਬੀੜਾਂ ਵੀ ਨੇ ਆਪਣੇ ਕੋਲੇ ਓਪਨ ਬਣਾ ਦਈਏ ਉਹਨਾਂ ਦੇ ਸ਼ੈਲਟਰ ਆਲ ਦੇ ਤਾਰ ਲਾ ਦਈਏ ਤੇ ਨਾਲੇ ਤਾਂ ਖੁੱਲਾ ਉੱਥੇ ਸੇਵਾ ਪਾਣੀ ਵੀ ਜੇ ਕਿਸੇ ਨੇ ਕਰਨਾ ਪੱਠਿਆਂ ਦਾ ਤੂੜੀ ਦਾ ਉਹ ਤੇ ਪਮੇ ਕਰਾ ਲਈ ਲੇਤੇ ਛੱਡਿਆ ਕਰਨ ਹੈਨਾ ਅਸੀਂ ਵੱਡੀਆਂ ਸਾਰੀਆਂ ਖੁਰਲੀਆਂ ਬਣਾ ਦਾਂਗੇ ਪਾਣੀ ਦਾ ਪ੍ਰਬੰਧ ਉੱਥੇ ਪੀਣ ਦਾ ਕਰ ਦਾਂਗੇ ਮਾਲੀ ਰੱਖ ਲਾਂਗੇ ਜਾਂ ਉਹਨਾਂ ਦੇ ਰਖਵਾਲੇ ਰੱਖ ਲਾਂਗੇ ਹੈਨਾ ਤਾਂ ਕਿ ਉਹ ਸੜਕਾਂ ਤੇ ਨਾ ਰਹਿਣ ਪਰ ਉਹਦੇ ਚ ਕੋਈ ਨਾ ਕੋਈ ਡਿਪਾਰਟਮੈਂਟ ਆ ਜਾਂਦਾ ਹੈ ਸੈਂਟਰ ਦਾ ਨਾ ਜੀ ਤੁਸੀਂ ਇਥੇ ਰੱਖੀ ਸਾਤੇ ਨਾ ਜੀ ਇਹ ਤਾਂ ਤਰ ਤੁਸੀਂ ਝੁਲਮ ਕਰੋਗੇ ਨਾ ਤੇ ਸੋ ਇਹ ਜ਼ਰੂਰੀ ਹੈ ਇਹਦੀ ਵਾਸਤੇ ਫੈਸਲੇ ਕਰਦੇ ਲੈਣੇ ਪੈਣਗੇ ਉਹ ਲੈ ਵੀ ਰਹੇ ਸੀ ਮਤਲਬ ਜਿਹੜੇ ਉੱਥੇ ਹੁਣ ਉੱਥੇ ਬਹਿ ਕੇ ਕਹਿੰਦੇ ਨੇ ਪੰਜਾਬ ਦਾ ਧੂਆਂ ਦਿੱਲੀ ਆ ਗਿਆ ਹਜੇ ਪੰਜਾਬ ਚ ਅੱਗ ਨਹੀਂ ਲਾਈ ਹੁੰਦੀ ਪੰਜਾਬ ਦੇ ਤੋਂ ਦਿੱਲੀ ਪਹੁੰਚਣ ਆਪਾਂ ਨੂੰ ਦੋ ਦਿਨ ਲੱਗ ਜਾਂਦੇ ਦਿੱਲੀ ਪਹੁੰਚਣ ਨੂੰ ਧੂਆਂ ਪਤਾ ਨਹੀਂ ਕਿਹੜੀ ਸਪੀਡ ਤੇ ਜਾਂਦਾ ਹੈ ਜਾ ਕੇ ਦਿੱਲੀ ਖੜ ਜਾਂਦਾ ਹੈ ਦਿੱਲੀ ਰੁਕ ਜਾਂਦਾ ਹੈ ਕਹਿੰਦਾ ਦਿੱਲੀ ਰਹੂੰਗਾ ਬਸ ਮੈਂ ਹੁਣ ਉਦੋਂ ਅੱਗੇ ਜਾਂਦਾ ਤੂੰ ਇਹਨੂੰ ਪਤਾ ਲੱਗ ਜਾਂਦਾ ਵੀ ਦਿੱਲੀ ਆ ਗਈ। ਤੇ ਕਿ ਮਜ਼ਾਕ ਕਰਦੇ ਸਾਡੇ ਨਾਲ ਉੱਥੇ ਬੈਠੇ। ਉਹਨਾਂ ਘਰਾਂ 'ਚ ਥੋੜੀ ਜਾਂਦਾ ਤੂੰ ਆ ਜਿਹਨਾਂ ਘਰਾਂ 'ਚ ਉਹ ਬਾਬੂ ਰਹਿੰਦੇ ਨੇ। ਉੱਥੋਂ ਉੱਥੋਂ ਚੱਕ ਕੇ ਫੈਸਲਾ ਕਰ ਦਿੰਦੇ ਨੇ। ਲੋ ਜੀ। ਹੋ ਨਹੀਂ ਕਰਨਾ। ਆਵਾਰਾ ਕੁੱਤਿਆਂ ਬਾਰੇ ਤੁਸੀਂ ਕੋਈ ਡਿਸੀਜਨ ਨਹੀਂ ਲੈ ਸਕਦੇ। ਆਵਾਰਾ ਪਸ਼ੂਆਂ ਬਾਰੇ ਮੈਂ ਵੀ ਤੁਹਾਡੇ ਘਰ ਮੂਰੀ ਛੱਡ ਜੰਨੀ। ਉੱਥੇ ਜਾਣ ਨਹੀਂ ਦਿੰਦੇ ਨਾ। ਉਹ ਤਾਂ ਪਰਿੰਦਾ ਪਰ ਨਹੀਂ ਮਾਰ ਸਕਦਾ ਜਦੋਂ ਉਹਨਾਂ ਦੇ ਘਰਾਂ ਮੂਰਤਾਂ ਉਹਨੂੰ ਤਾਂ ਸਾਰੀ ਦੁਨੀਆ ਇਹ ਲੱਗਦੀ ਹੈ ਵੀ ਸਾਰੀ ਦੁਨੀਆ ਇੰਨੀ ਇੱਦਾਂ ਹੀ ਰਹਿੰਦੀ ਹੈ ਜਿਵੇਂ ਅਸੀਂ ਕਰ ਰਹੇ ਹਾਂ ਉਹਨਾਂ ਨੇ ਘਰੇ ਥੱਲੇ ਆ ਕੇ ਨਹੀਂ ਦੇਖਿਆ ਨਾ ਧਰਤੀ ਤੇ ਸਾਨੂੰ ਲੜਨਾ ਪੈਂਦਾ ਕੋਰਟਾਂ 'ਚ ਲੜਨਾ ਪੈਂਦਾ ਵੀ ਨਹੀਂ ਯਾਰ ਅਸੀਂ ਇਹ ਮਾਨਵਤਾ ਲਈ ਕਰ ਰਹੇ ਹਾਂ ਮਨੁੱਖਤਾ ਲਈ ਕਰ ਰਹੇ ਹਾਂ ਸੋ ਇਸ ਕਰਕੇ ਮੈਂ ਕਹਿਣਾ ਚਾਹੁੰਨਾ ਕਿ ਇਹ ਇਹ ਦੂ ਪਹਿਲਾਂ ਜਿਹੜੇ ਸਿਸਟਮ ਨੂੰ ਵਿਗਾੜਿਆ ਜਿਨ੍ਹਾਂ ਨੇ ਜਿਵੇਂ ਹੁਣ ਤੁਸੀਂ ਕਹਿ ਕੇ 1000 ਡਾਕਟਰਾਂ ਨੂੰ ਪੋਸਟਾਂ ਨਿਕਲੀਆਂ ਹੋਰ ਵੀ ਨਿਕਲੀਆਂ ਤੇ ਇਹ ਤੋਂ ਪਹਿਲਾਂ ਨਿਕਲ ਜਣੇ ਚਾਹੀਦੀਆਂ ਸੀ ਬਹੁਤ ਹਜੇ ਵੀ ਲੇਟ ਆ ਕਾਰਨ ਕੀ ਹੈ ਕਾਰਨਿੰਦਾ ਬਿਸਲਪਨ ਆਪਦੇ ਲਈ ਤਬਰ ਹੁੰਦੇ ਹਨ ਹਣ ਗਿਲੇ ਨੇ ਥੇ ਡਾਕਟਰਾਂ ਤੋਂ ਸੋ ਇਸ ਕਰਕੇ ਜਦੋਂ ਆਪ ਨਹੀਂ ਇਸਤੇਮਾਲ ਕਰਨਾ ਤਾਂ ਉਹ ਚੀਜ਼ ਖੰਡਰ ਹੋ ਜਾਂਦੀ ਹੈ ਤੁਸੀਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ ਕਿ ਪਹਿਲਾਂ ਬੱਸਾਂ ਦੇ ਵਿੱਚ ਲਿਖਿਆ ਹੁੰਦਾ ਸੀ ਐਮਐਲਏ ਦੀ ਸੀਟ ਹੁਣ ਕਿਤੇ ਲਿਖਿਆ ਹੋਇਆ ਚਲ ਜੀ ਲਿਖਿਆ ਹੋਊਗਾ ਬੈਠ ਸਕਦੇ ਕੋ ਜਦੋਂ ਬੈਨੋਂ ਹਟ ਗਏ ਤਾਂ ਕੇਅਰ ਹੋਣੋ